ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰ ਨਾਲ ਇੱਕ ਵਾਰੀ ਆਪਣਾ ਚਿੱਤ ਜੋੜ ਕੇ ਮਹਾਰਾਜ ਦੇ ਚਰਨਾਂ ਵਿੱਚ ਮਹਾਰਾਜ ਨੂੰ ਯਾਦ ਕਰੀਏ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰ, ਕਰ ਨੌ ਨਿਧ ਆਵੇ ਤਾਏ, ਕਰ ਨੌ ਨਿਧ ਆਵੇ ਤਾਏ, ਸਭ ਥਾਈ ਹੋਏ ਸਹਾਈ, ਸਭ ਥਾਈ ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੂੰ ਜਾਣਦੇ ਹਾਂ ਕਿ ਮਹਾਰਾਜ ਤਿਆਗ ਦੀ, ਭਗਤੀ ਦੀ, ਪ੍ਰੇਮ ਦੀ, ਹੁਕਮ ਦੀ, ਭਾਣੇ ਦੀ, ਜਿਹਨੂੰ ਮਨ ਕਰਨਾ, ਸਤ ਕਰਕੇ ਮੰਨਣਾ, ਇਹਦੀ ਮੂਰਤ ਨੇ। ਧੀਰਜ ਤੇ ਬ੍ਰਹਮ ਗਿਆਨ ਦਾ ਘਰ ਜਿਹੜਾ, ਕਦੀ ਪੁੱਛਣਾ ਹੋਏ ਨਾ ਕਿ ਬ੍ਰਹਮ ਗਿਆਨ ਦਾ ਘਰ ਕਿਹੜਾ ਹੈ, ਧੀਰਜ ਦਾ ਘਰ ਕਿਹੜਾ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਹਿਰਦਾ ਹੈ। ਮਹਾਰਾਜ ਦਾ ਸਰੂਪ ਕੈਸਾ ਹੈ? ਦਇਆ ਦਾ, ਕਿਰਪਾ ਦਾ, ਮਿਹਰ ਦਾ, ਸਵੱਲੀ ਨਦਰ ਕਰਨ ਦਾ, ਮਾਫ ਕਰ ਦੇਣ ਦਾ ਐਸਾ ਸਰੂਪ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਕੈਸਾ ਵੱਡਾ ਹਿਰਦਾ ਮਹਾਰਾਜ ਦਾ, ਜਿਹੜਾ ਮਹਾਰਾਜ ਉੱਪਰ ਗੋਲੀਆਂ ਚਲਾਏ, ਮਹਾਰਾਜ ਨੂੰ ਮਾਰਨ ਦੀ ਹੀ ਚੇਸ਼ਟਾ ਕਰੇ, ਮਹਾਰਾਜ ਤਾਂ ਉਹਨੂੰ ਵੀ ਮਾਫ ਕਰ ਦਿੰਦੇ। ਮਨ ਵਿੱਚ ਰੱਤੀ ਭਰ ਵੀ ਕੋਈ ਟੇਢਾਪਨ ਨਹੀਂ ਰੱਖਦੇ। ਐਸੀ ਵੱਡੀ ਵਡਿਆਈ ਜੋ ਹੈ ਉਹ ਸਿੱਖਾਂ ਵਿੱਚ ਮਹਾਰਾਜ ਦੀ ਪ੍ਰਚਲਿਤ ਹੋ ਰਹੀ ਹੈ। ਸਿੱਖ ਜਿਹੜੇ ਨੇ ਮਹਾਰਾਜ ਦੀ ਐਸੀ ਵੱਡੀ ਵਡਿਆਈ ਗਾ ਰਹੇ ਨੇ, ਗੁਣਗਾਨ ਕਰ ਰਹੇ ਨੇ, ਕਹਿ ਰਹੇ ਨੇ ਵੇਖੋ ਇਹ ਕੈਸਾ ਹੀ ਅਦਭੁਤ ਨਜ਼ਾਰਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੈਰ ਕਰਨ ਸਵੇਰੇ ਗਏ ਤੇ ਧੀਰਮਲ ਦੇ ਜਿਹੜੇ ਮਸੰਦ ਨੇ, ਸੀਹਾ ਮਸੰਦ, ਉਹਨਾਂ ਨੇ ਗੋਲੀ ਚਲਾਈ ਤੇ ਉੱਥੇ ਵੀ ਫਾਇਰ ਕੀਤੇ ਤੇ ਮਹਾਰਾਜ ਨੂੰ ਕੋਈ ਆਂਚ ਨਾ ਆਈ। ਸਤਿਗੁਰੂ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਈ। ਫਿਰ ਮਹਾਰਾਜ ਜਦੋਂ ਆਪਣੇ ਘਰ ਵਿਰਾਜਮਾਨ ਨੇ, ਸਿੱਖ ਆ ਕੇ ਮਹਾਰਾਜ ਨੂੰ ਮੱਥੇ ਟੇਕ ਰਹੇ ਨੇ, ਬੜੀਆਂ ਹੀ ਕੀਮਤੀ ਭੇਟਾਵਾਂ ਰੱਖ ਰਹੇ ਨੇ। ਆਪ ਮੱਖਣ ਸ਼ਾਹ ਲਵਾਣਾ ਦੋ ਚੋਰ ਸਾਹਿਬ ਲੈ ਕੇ ਆਏ, ਬੜੀ ਕੀਮਤੀ, ਤੇ ਉਹ ਚੋਰ ਸਾਹਿਬ ਜਿਹੜੀਆਂ ਨੇ ਨਾ ਦੋ ਚੋਰ ਬਦਾਰਾਂ ਨੂੰ ਦਿੱਤੀਆਂ ਤੇ ਮਹਾਰਾਜ ਦੇ ਚਾਰੋਂ ਤਰਫ ਜਿਵੇਂ ਕਹੋ ਕਿ ਚੋਰ ਸਾਹਿਬ ਦੀ ਸੇਵਾ ਹੋ ਰਹੀ ਹੈ। ਚੰਦੋਆ ਸਾਹਿਬ ਉੱਪਰ ਹੈ, ਕੈਸਾ ਅਲੌਕਿਕ ਨਜ਼ਾਰਾ ਬਣ ਰਿਹਾ ਹੈ। ਤੇ ਸਿੱਖ ਜਿਹੜੇ ਇਹ ਜਾਣ ਕੇ ਕਿ ਬਾਬਾ ਬਕਾਲੇ ਜੋ ਹੈ ਉਹ ਗੁਰੂ ਘਰ ਹੈ, ਗੁਰੂ ਗੱਦੀ ਮਿਲੀ ਹੈ, ਸਿੱਖ ਸੰਗਤਾਂ ਦੂਰੋਂ ਦੂਰੋਂ ਦਰਸ਼ਨ ਕਰਨ ਆ ਰਹੀਆਂ ਸੀ, ਪਰ ਬਾਹਰ ਬਾਈ ਮੰਜੀਆਂ ਦੇਖ ਕੇ ਵਿਚਲਿਤ ਸੀ, ਭ੍ਰਮਿਤ ਸੀ ਵੀ ਕੌਣ ਹੈ ਅਸਲੀ ਗੁਰੂ। ਤੇ ਮਹਾਰਾਜ ਪਰਉਪਕਾਰ ਕਰਨ ਲਈ ਜਦ ਮਿੰਨਤਾਂ ਵੀ ਬਹੁਤ ਹੋ ਗਈਆਂ, ਭੱਲੇ ਵੰਸ਼ ਵੀ ਆ ਗਏ, ਬਾਬਾ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਵੀ ਆਏ, ਤੇ ਫਿਰ ਮੱਖਣ ਸ਼ਾਹ ਲਬਾਣਾ ਵੀ ਆ ਗਏ। ਸਿੱਖਾਂ ਦੀ ਮਿੰਨਤਾਂ ਅਰਦਾਸਾਂ ਬੇਨਤੀਆਂ ਸੁਣ ਕੇ ਪਰਉਪਕਾਰ ਲਈ ਵੀ ਸਿੱਖਾਂ ਦਾ ਹਿਰਦਾ ਵਿਚਲਿਤ ਨਾ ਹੋਏ, ਉਹ ਭ੍ਰਮਿਤ ਨਾ ਹੋਣ, ਸੱਚਾ ਕੌਣ ਝੂਠਾ ਕੌਣ। ਤੇ ਮਹਾਰਾਜ ਨੇ ਆਪਣੇ ਆਪ ਨੂੰ ਪ੍ਰਗਟ ਕੀਤਾ। ਸਾਰੇ ਸਿੱਖ ਮਹਾਰਾਜ ਦੇ ਚਰਨਾਂ ਵਿੱਚ ਲਿਆ ਲਿਆ ਕੇ ਭੇਟਾਵਾਂ ਰੱਖਦੇ। ਜਦੋਂ ਮਸੰਦਾਂ ਨੇ ਵੇਖਿਆ ਵੀ ਸਾਡੇ ਤੇ ਇੱਧਰ ਸਭ ਖਾਲੀ ਹੋ ਗਈਆਂ ਦੁਕਾਨਾਂ, ਧੀਰ ਮੱਲੀਏ ਜਿਹੜੇ ਸੀ ਨਾ ਉਹ ਕਰਤਾਰਪੁਰ ਜਲੰਧਰ ਵਿਖੇ ਰਹਿੰਦੇ ਸੀ, ਉੱਥੇ ਉਹਨਾਂ ਨੇ ਆਪਣਾ ਡੇਰਾ ਬਣਾਇਆ ਹੋਇਆ ਸੀ। ਉੱਥੋਂ ਚੱਲ ਕੇ ਉਹ ਬਾਬਾ ਬਕਾਲੇ ਆਏ ਸੀ ਵੀ ਇਹ ਸੋਚ ਕੇ ਅਸੀਂ ਵੱਡੇ ਗੁਰੂ ਬਣਾਂਗੇ, ਵੀ ਹੁਣ ਗੁਰਿਆਈ ਗੱਦੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੋਂ ਬਾਅਦ ਨੌਵੀਂ ਥਾਂ ਜਿਹੜਾ ਹੈ ਨਾ, ਨੌਵੀਂ ਥਾਂ ਨੌਵੇਂ ਗੁਰੂ ਨਾਨਕ ਅਸੀਂ ਕਹਾਈਏ, ਕਿਉਂਕਿ ਅਸੀਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਜਿਹੜੇ ਨੇ ਉਹ ਜਿਹੜੇ ਪਿਤਾ ਜੀ ਨੇ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਦੇ ਵੀ ਵੱਡੇ ਭਰਾ ਵਾਂ, ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਤਾਇਆ ਜੀ ਆ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਭਤੀਜੇ ਲੱਗਦੇ ਸੀ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁੱਤਰ ਹੋਏ, ਤੇ ਜਿਹੜੇ ਧੀਰਮਲ ਜੀ ਸੀ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਲੱਗੇ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਭਤੀਜੇ ਲੱਗਦੇ ਸੀ। ਤੇ ਆਪਣੇ ਚਾਚਾ ਜੀ ਤੇ ਹੀ ਜਿਹੜਾ ਨਾ ਉਹ ਸੋਚਿਆ ਵੀ ਨਹੀਂ, ਗੱਦੀ ਸਾਡੇ ਕੋਲ ਹੋਵੇ, ਕਿਉਂਕਿ ਸਾਡੇ ਕੋਲ ਹੀ ਆਦਿ ਗੁਰੂ ਗ੍ਰੰਥ ਸਾਹਿਬ ਨੇ, ਤੇ ਸਾਡਾ ਛੋਟਾ ਜਿਹੜਾ ਪਹਿਲੇ ਜਿਹੜਾ ਭਰਾ ਭਰਾ ਦਾ ਜਿਹੜਾ ਪੁੱਤਰ ਹੈ ਉਹ ਸੀ, ਸਾਡੇ ਦਾਦਾ ਜੀ ਸੀ, ਪੜਦਾਦਾ ਜੀ ਸੀ, ਹੁਣ ਹੱਕ ਸਾਡਾ ਬਣਦਾ ਇਹ ਸੋਚ ਕੇ। ਤੇ ਜਦੋਂ ਆ ਕੇ ਗੱਦੀ ਲਗਾਈ, ਹੁਣ ਕੋਈ ਪੁੱਛੇ ਨਾ, ਸਭ ਗੁਰੂ ਤੇਗ ਬਹਾਦਰ ਸਾਹਿਬ ਕੋਲ। ਤੇ ਮਸੰਦਾਂ ਨੇ ਭੜਕਾਣਾ ਸ਼ੁਰੂ ਕਰਤਾ ਸੀ ਕਿ ਅਸੀਂ ਵੇਖ ਲਾਂਗੇ, ਤੁਸੀਂ ਚਿੰਤਾ ਨਾ ਕਰੋ। ਧੀਰਮਲ ਜੀ ਆਪ ਨਹੀਂ ਚਾਹੁੰਦੇ ਸੀ ਵੀ ਗੋਲੀ ਚੱਲੇ, ਆਪ ਉਹ ਕਹਿ ਰਹੇ ਸੀ ਨਹੀਂ ਐਵੇਂ ਨਾ ਕਰੋ, ਇਹਦੀ ਨਿੰਦਾ ਹੋਵੇਗੀ, ਇਹਦੇ ਲੱਛਣ ਠੀਕ ਨਹੀਂ, ਜਿਹੜੇ ਸ਼ਗਨ ਨੇ ਨਾ ਉਹ ਠੀਕ ਨਹੀਂ ਹੋ ਰਹੇ, ਸਾਨੂੰ ਚੰਗਾ ਨਹੀਂ ਇਹਦਾ ਨਤੀਜੇ ਮਿਲਣਗੇ ਗੋਲੀ ਚਲਾਉਣ ਦੇ। ਪਰ ਮਸੰਦਾਂ ਨੇ ਨਹੀਂ ਸੁਣੀ, ਉਹਨਾਂ ਨੂੰ ਸੀ ਕਿ ਸਾਡੀ ਜਿਹੜੀ ਹੈ ਉਹ ਵਪਾਰ ਘਟ ਜਾਏਗਾ, ਵੀ ਜਿਹੜਾ ਗੁਰੂ ਉਹ ਬਣੇ ਜਿਹੜਾ ਸਾਡੇ ਵੱਸ ਵਿੱਚ ਹੋਏ, ਉਹ ਨਾ ਬਣੇ ਜਿਹੜਾ ਸਾਡੇ ਉੱਪਰ ਹੁਕਮ ਚਲਾਏ। ਇਸ ਕਰਕੇ ਮਸੰਦਾਂ ਨੇ ਕਿਹਾ ਤੁਸੀਂ ਚਿੰਤਾ ਨਾ ਕਰੋ, ਅਸੀਂ ਆਪ ਆਪ ਸਭ ਕੁਝ ਸਾਂਭ ਲਵਾਂਗੇ। ਦੂਜੀ ਵਾਰ ਫਿਰ ਮਹਾਰਾਜ ਦੇ ਘਰ ਜਦੋਂ ਗੋਲੀ ਚਲਾਈ ਨਾ, ਤੇ ਗੋਲੀਆਂ ਬੰਦੂਕਾਂ ਉਹ ਪੁਰਾਣੇ ਜ਼ਮਾਨੇ ਦੀਆਂ, ਉਹ ਮਹਾਰਾਜ ਦੇ ਮੱਥੇ ਨੂੰ ਥੋੜ੍ਹੀ ਛੂਹ ਕੇ ਨਿਕਲੀ, ਜਿਵੇਂ ਮਹਾਰਾਜ ਦੇ ਮੱਥੇ ਤੇ ਅਸੀਂ ਕੱਲ੍ਹ ਸਰਵਣ ਕਰ ਰਹੇ ਸੀ ਝਰੀਟ ਵੀ ਵੱਜੀ, ਬਾਰੂਦ ਦੀ ਰਾਖ ਵੀ ਮਹਾਰਾਜ ਦੇ ਮੱਥੇ ਤੇ ਆਈ। ਤੇ ਫਿਰ ਜਦੋਂ ਮੱਖਣ ਸ਼ਾਹ ਲਬਾਣੇ ਨੂੰ ਆਪਣੇ ਡੇਰੇ 'ਚ ਇਹ ਪਤਾ ਲੱਗਿਆ ਵੀ ਗੁਰੂ ਸਾਹਿਬ ਉੱਪਰ ਐਵੇਂ ਹਮਲਾ ਹੋਇਆ ਹੈ ਤੇ ਸਾਰਾ ਕੁਝ ਲੰਗਰ ਦੇ ਭਾਂਡੇ ਤੱਕ ਤੋਂ ਚੁੱਕ ਕੇ ਲੈ ਗਏ ਨੇ ਧੀਰਮਲੀਏ, ਤੇ ਫਿਰ ਉਹਨਾਂ ਨੂੰ ਬੜਾ ਰੋਹ ਆਇਆ। ਉਹਨਾਂ ਕੋਲ ਪੰਜ ਸੌ ਜਵਾਨਾਂ ਦੀ ਫੌਜ ਹੋਇਆ ਕਰਦੀ ਸੀ, ਕਿਉਂਕਿ ਜਿਹੜਾ ਵਪਾਰੀ ਬਹੁਤ ਵੱਡੇ ਸੀ ਤੇ ਸਮੁੰਦਰਾਂ ਦੇ ਜਹਾਜ਼ ਵਿੱਚ ਡਾਕੂ ਲੁਟੇਰਿਆਂ ਦਾ ਡਰ ਹੁੰਦਾ ਸੀ, ਇਸ ਕਰਕੇ ਫੌਜ ਰੱਖਦੇ ਸੀ। ਉਹ ਫੌਜ ਨਾਲ ਲਈ ਤੇ ਜਾ ਕੇ ਧੀਰਮਲਿਆਂ ਦੇ ਡੇਰੇ ਤੇ ਹੱਲਾ ਬੋਲ ਦਿੱਤਾ। ਪਰ ਇਹ ਮਨ ਵਿੱਚ ਵਿਚਾਰ ਰੱਖੀ ਕਿ ਧੀਰਮਲ ਜੀ ਗੁਰੂ ਸਾਹਿਬ ਦੇ ਅੰਸ਼ ਵੰਸ਼ ਨੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਆਗਿਆ ਤੋਂ ਬਿਨਾਂ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਠੀਕ ਨਹੀਂ। ਇਸ ਕਰਕੇ ਜਿਹੜੇ ਸੀਹਾਂ ਮਸੰਦ ਨੇ ਮਹਾਰਾਜ ਉੱਪਰ ਜਿਹੜੀ ਹੈ ਨਾ ਗੋਲੀ ਚਲਾਈ ਸੀ, ਉਹਨੂੰ ਜਾ ਕੇ ਉਹਦੀ ਮੁਸ਼ਕਾਂ ਬੰਨ੍ਹ ਲਿੱਤੀਆਂ, ਉਹਦੇ ਹੱਥ ਪੈਰ ਬੰਨ੍ਹ ਕੇ ਮਹਾਰਾਜ ਪਾਸ ਲੈ ਆਏ ਤੇ ਜਿਹੜਾ ਸਾਰਾ ਸਮਾਨ ਉਹ ਲੁੱਟ ਕੇ ਲੈ ਗਏ ਸੀ ਉਹ ਵੀ ਤੇ ਉਹਨਾਂ ਦਾ ਆਪਣਾ ਸਮਾਨ ਵੀ। ਹੁਣ ਮੱਖਣ ਸ਼ਾਹ ਲਬਾਣੇ ਜੀ ਨੂੰ ਇੰਨਾ ਰੋਹ ਸੀ ਕਿ ਉਹਨਾਂ ਦੇ ਡੇਰੇ ਦਾ ਵੀ ਸਾਰਾ ਸਮਾਨ ਚੁੱਕ ਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਡੇਰੇ ਤੇ ਉਹਨਾਂ ਦੇ ਘਰ ਲੈ ਆਏ। ਉਸ ਸਮੇਂ ਰਹਿਰਾਸ ਸਾਹਿਬ ਦੀ ਬਾਣੀ ਦਾ ਸਮਾਂ ਹੋਇਆ ਸੀ। ਰਹਿਰਾਸ ਸਾਹਿਬ ਦੀ ਬਾਣੀ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸੋਧਰ ਦੀ ਚੌਂਕੀ ਤੋਂ ਬਾਅਦ ਪੁੱਛਿਆ ਕਿ ਬਾਹਰ ਇੰਨਾ ਹੱਲਾ ਗੁੱਲਾ, ਇੰਨਾ ਸ਼ੋਰ ਸ਼ਰਾਬਾ ਕਿਸ ਚੀਜ਼ ਦਾ ਹੈ? ਇਹ ਇੰਨੀਆਂ ਸਾਰੀਆਂ ਵਸਤੂਆਂ ਲਿਆ ਲਿਆ ਕੇ ਕਿਉਂ ਰੱਖੀ ਜਾ ਰਹੇ ਹੋ? ਕੀ ਕਾਰਨ ਹੈ, ਕੀ ਹੋਇਆ ਹੈ? ਤੇ ਮੱਖਣ ਸ਼ਾਹ ਲਬਾਣੇ ਨੇ ਦੱਸਿਆ, ਮਹਾਰਾਜ ਮੈਨੂੰ ਪਤਾ ਚੱਲਿਆ ਕਿ ਤੁਹਾਡੇ ਉੱਪਰ ਗੋਲੀ ਚੱਲੀ, ਸਾਰਾ ਸਮਾਨ ਇੱਥੋਂ ਲੁੱਟ ਕੇ ਲੈ ਗਏ, ਜਿੰਨੀਆਂ ਭੇਟਾਵਾਂ ਆਈਆਂ ਸੀ ਉਹ ਸਭ ਵੀ ਲੈ ਗਏ, ਬਰਦਾਸ਼ਤ ਨਹੀਂ ਹੋਇਆ ਮਹਾਰਾਜ, ਇਸ ਕਰਕੇ ਅਸੀਂ ਉਹਨਾਂ ਦੇ ਡੇਰੇ ਉੱਪਰ ਹਮਲਾ ਕੀਤਾ ਤੇ ਸਾਰਾ ਸਮਾਨ ਜਿਹੜਾ ਅਸੀਂ ਚੁੱਕ ਕੇ ਵਾਪਸ ਲਿਆਏ ਹਾਂ ਤੇ ਉਹਨਾਂ ਦਾ ਵੀ ਲਿਆਏ ਹਾਂ। ਮਹਾਰਾਜ ਨੇ ਕਿਹਾ, ਇਹ ਠੀਕ ਨਹੀਂ ਕੀਤਾ। ਜੇ ਕੋਈ ਕਾਮ ਵਸ ਹੋ ਕੇ, ਇੱਕ ਤੇ ਕਾਮ ਹੁੰਦਾ ਨਾ ਇਸਤਰੀ ਦੀ ਚਾਹਨਾ ਕਰਨਾ, ਇਸਤਰੀ ਵੱਲੋਂ ਪੁਰਸ਼ ਦੀ ਚਾਹਨਾ ਕਰਨਾ। ਕਾਮ ਅਸੀਂ ਉਹਨੂੰ ਵੀ ਕਹਿੰਦੇ ਹਾਂ ਕਾਮਨਾ, ਇੱਛਾ, ਕਿਸੇ ਵੀ ਚੀਜ਼ ਦੀ ਇੱਛਾ ਕਰਨਾ। ਉਹ ਇੱਛਾ ਦੀ ਪੂਰਤੀ ਨਹੀਂ ਹੁੰਦੀ ਤੇ ਫਿਰ ਸਾਨੂੰ ਕ੍ਰੋਧ ਆਉਂਦਾ। ਕੋਈ ਵੀ ਉਹ ਕਾਮਨਾ ਦੀ ਇੱਛਾ ਵਿੱਚ ਬਾਧਾ ਬਣਦਾ ਹੈ ਤੇ ਸਾਨੂੰ ਉਹਦੇ ਉੱਪਰ ਕ੍ਰੋਧ ਆਉਂਦਾ ਹੈ, ਸਾਡੇ ਅੰਦਰ ਈਰਖਾ ਤੇ ਦ્વੈਖ ਦੀ ਉਤਪਤੀ ਹੁੰਦੀ ਉਸ ਸਮੇਂ। ਮਹਾਰਾਜ ਕਹਿੰਦੇ ਉਹਨਾਂ ਨੇ ਕ੍ਰੋਧ ਵਸ ਹੋ ਕੇ ਕੀਤਾ ਹੈ ਕਿਉਂਕਿ ਉਹਨਾਂ ਦੀ ਕਾਮਨਾ ਹੈ ਜਿਹੜੀ ਗੁਰੂ ਬਣਨ ਦੀ ਉਹ ਪੂਰੀ ਨਹੀਂ ਹੋਈ। ਤੇ ਸਾਡਾ ਤੇ ਗਹਿਣਾ ਹੈ ਗੁਰੂ ਘਰ ਵੱਲੋਂ ਸਾਨੂੰ ਮਿਲਿਆ ਖਿਮਾ ਦਾ, ਜਹ ਖਿਮਾ ਤਹ ਆਪ। ਮਹਾਰਾਜ ਕਹਿੰਦੇ ਜਹਾਂ ਲੋਭ ਤਹ ਤਹਾਂ ਕਾਲ ਹੈ, ਜਿੱਥੇ ਲੋਭ ਹੈ ਉੱਥੇ ਤੇ ਕਾਲ ਆਪ ਹੁੰਦਾ ਹੈ। ਜਹ ਜਹਾਂ ਖਿਮਾ ਤਹ ਆਪ, ਜਿੱਥੇ ਖਿਮਾ ਹੁੰਦੀ ਹੈ ਉੱਥੇ ਮਹਾਰਾਜ ਕਹਿੰਦੇ ਆਪ ਵਾਹਿਗੁਰੂ ਜੀ ਦਾ ਵਾਸਾ ਹੁੰਦਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਐਸੇ ਵਚਨ ਸੁਣ ਕੇ ਮੱਖਣ ਸ਼ਾਹ ਲਬਾਣੇ ਨੇ ਕਿਹਾ, ਮਹਾਰਾਜ ਇਹਨਾਂ ਨੂੰ ਖਿਮਾ ਨਹੀਂ ਕਰਨਾ ਚਾਹੀਦਾ, ਇਹਨਾਂ ਨੇ ਗੁਰੂ ਘਰ ਉੱਪਰ ਜਿਹੜਾ ਉਹ ਹੱਲਾ ਬੋਲਿਆ।
ਮਹਾਰਾਜ ਜੇ ਅਸੀਂ ਐਵੇਂ ਇਹਨਾਂ ਨੂੰ ਖਿਮਾ ਕਰ ਦਿੱਤਾ, ਸਾਰੇ ਪਾਸੇ ਹਾਸਾ ਹੋਏਗਾ ਕਿ ਅਸੀਂ ਆਲਸੀ ਹੋ ਗਏ ਹਾਂ, ਅਸੀਂ ਦਲਿੱਦਰੀ ਹੋ ਗਏ ਹਾਂ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਕਰਤਾਰਪੁਰ ਦੀ ਜੰਗ ਵਿੱਚ ਤੇਗ ਦੇ ਕੈਸੇ ਜੋਹਰ ਵਿਖਾਏ ਸੀ। ਤੇ ਸਾਨੂੰ ਕੋਈ ਲੁੱਟ ਕੇ ਲੈ ਜਾਏ, ਅਸੀਂ ਉਹਨੂੰ ਕੁਝ ਕਹੀਏ ਹੀ ਨਾ, ਤੇ ਫਿਰ ਉਹ ਉਹਦਾ ਸਮਾਨ ਵੀ ਉਹਨੂੰ ਵਾਪਸ ਕਰ ਦਈਏ, ਉਹਨੂੰ ਐਵੇਂ ਹੀ ਮਾਫ ਕਰ ਦਈਏ, ਰੱਸੀਆਂ ਖੋਲ ਦਈਏ, ਤੇ ਮਹਾਰਾਜ ਫਿਰ ਕਿਸੇ ਦੇ ਮਨ ਵਿੱਚ ਭੈ ਨਹੀਂ ਰਹੇਗਾ, ਸਾਰੇ ਚੜ੍ਹ ਚੜ੍ਹ ਕੇ ਆਉਣ ਲੱਗ ਜਾਣਗੇ। ਤੇ ਮੱਖਣ ਸ਼ਾਹ ਲੁਬਾਣਾ ਜੀ ਆਪਣੇ ਵੱਲੋਂ ਬੜੀਆਂ ਹੀ ਸਿਆਣੀਆਂ ਗੱਲਾਂ ਕਰਕੇ ਕਹਿੰਦੇ, ਸ਼੍ਰੀ ਰਾਮ ਜੋ ਚੌਦਾਂ ਕਲਾ ਸੰਪੂਰਨ ਅਵਤਾਰ ਹੋਏ ਨੇ ਸਮੇਂ ਦੇ, ਉਹ ਵੀ ਬੜੇ ਭਗਤੀ ਵੈਰਾਗ ਦੇ ਸੁਭਾਅ ਵਾਲੇ ਸੀ, ਪਰ ਜਦੋਂ ਦੇਖਿਆ ਕਿ ਰਾਵਣ ਨਹੀਂ ਕਾਬੂ ਆਂਦਾ ਤੇ ਉਹਨਾਂ ਨੇ ਯੁੱਧ ਕੀਤਾ। ਤੇ ਜਦੋਂ ਸ਼੍ਰੀ ਕ੍ਰਿਸ਼ਨ ਜੀ ਨੇ ਦੇਖਿਆ ਵੀ ਕੌਰਵਾਂ ਨੇ ਅੱਤ ਹੀ ਕਰ ਦਿੱਤੀ ਹੈ, ਤੇ ਉਹਨਾਂ ਨੇ ਪਾਂਡਵਾਂ ਨੂੰ ਕਿਹਾ ਕਿ ਤੁਸੀਂ ਹੁਣ ਹਥਿਆਰ ਚੁੱਕੋ। ਉਹ ਜਾਣਦੇ ਸੀ ਕਿ ਮਹਾਭਾਰਤ ਦੇ ਯੁੱਧ ਵਿੱਚ ਬੜਾ ਹੀ ਸਾਰਾ ਖੂਨ ਖਰਾਬਾ ਹੋਏਗਾ, ਪਰ ਮਹਾਰਾਜ ਉਹਨਾਂ ਨੇ ਵੀ ਸ਼ਸਤਰ ਚੁੱਕੇ। ਆਪ ਛੇਵੇਂ ਪਾਤਸ਼ਾਹ ਨੇ ਸ਼ਸਤਰ ਚੁੱਕੇ। ਫਿਰ ਸੱਤਵੇਂ ਪਾਤਸ਼ਾਹ ਵੀ ਚੜ੍ਹਦੀ ਕਲਾ ਵਿੱਚ ਬਾਈ ਸੌ ਘੋੜਸਵਾਰ ਨਾਲ ਰੱਖਦੇ। ਤੇ ਮਹਾਰਾਜ ਜੇ ਅਸੀਂ ਹੁਣ ਨਾ ਇਹ ਕੰਮ ਕੀਤਾ ਤੇ ਕੋਈ ਵੀ ਡਰ ਨਹੀਂ ਮੰਨੇਗਾ। ਤੇ ਮਹਾਰਾਜ ਨੇ ਕਿਹਾ ਕਿ ਨਹੀਂ, ਇਹ ਮਾਇਆ ਜੋ ਹੈ ਨਾ, ਇਹ ਛਲਦੀ ਹੈ, ਇਹ ਕਈ ਛਲਾਵੇ ਪਾ ਕੇ ਬੰਦੇ ਨੂੰ ਛਲਣ ਦੀ ਕੋਸ਼ਿਸ਼ ਕਰਦੀ ਹੈ। ਕਿਉਂਕਿ ਮਹਾਰਾਜ ਨੇ ਇਹ ਜਾਣਿਆ ਨਾ ਆਪਣੇ ਮਨ ਵਿੱਚ ਕਿ ਜਿਹੜਾ ਨੁਕਸਾਨ ਹੈ, ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਗੁਰੂ ਸਾਹਿਬ ਨੂੰ ਆਪ ਕੀਤੀ ਸੀ, ਕਿਸੇ ਗਰੀਬ ਦੀ ਮਾਰ ਨਹੀਂ ਕੀਤੀ ਸੀ, ਕਿਸੇ ਦੀਨ ਉੱਪਰ ਕੋਈ ਅਤਿਆਚਾਰ ਨਹੀਂ ਕੀਤਾ ਸੀ। ਫਿਰ ਮਹਾਰਾਜ ਨੂੰ ਕੋਈ ਨੁਕਸਾਨ ਹੋਇਆ ਵੀ ਨਹੀਂ ਸੀ, ਤੇ ਮਹਾਰਾਜ ਤੇ ਸ਼ਮਾ ਦੀ ਮੂਰਤ ਸੀ। ਤੇ ਮਹਾਰਾਜ ਕਹਿੰਦੇ, ਬਾਣੀ ਕਹਿੰਦੀ ਹੈ, ਖਿਮਾ ਗਈ ਸੱਚ ਸੰਚਿਓ ਖਾਇਓ ਅੰਮ੍ਰਿਤ ਨਾਮ, ਕਿ ਜੋ ਖਿਮਾ ਦਾ ਆਸਰਾ ਲੈਂਦਾ ਹੈ, ਖਿਮਾ ਦਾ ਗੁਣ ਧਾਰਨ ਕਰਦਾ ਹੈ, ਸੱਚ ਨੂੰ ਜਿਹੜਾ ਨਾਮ ਹੈ ਅੰਮ੍ਰਿਤ ਨਾਮ, ਉਹਨੂੰ ਗ੍ਰਹਿਣ ਕਰਦਾ ਹੈ। ਤੇ ਫਿਰ ਮਹਾਰਾਜ ਕਹਿੰਦੇ, ਖਰੀ ਕਿਰਪਾ ਠਾਕੁਰ ਭਈ, ਆਪ ਮਹਾਰਾਜ ਦੀ ਠਾਕੁਰ ਦੀ ਜਿਹੜੀ ਹੈ ਉਹ ਖਰੀ ਬਿਲਕੁਲ ਖਾਲਸ ਕਿਰਪਾ ਹੁੰਦੀ ਹੈ। ਆਨੰਦ ਸੁਖ ਬਿਸਰਾਮ, ਉਹਨੂੰ ਹੀ ਸਾਰੇ ਆਨੰਦ ਸੁੱਖ ਤੇ ਉਹ ਵਿਸ਼ਰਾਮ ਦੀ ਅਵਸਥਾ ਵਿੱਚ ਜਿਹੜਾ ਨਾ ਉਹ ਟਿਕਿਆ ਰਹਿੰਦਾ, ਜਿਹਨੂੰ ਅਸੀਂ ਕਹਿੰਦੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਮਹਾਰਾਜ ਨੇ ਐਸਾ ਕਹਿਣਾ ਕੀਤਾ। ਜਦੋਂ ਮਹਾਰਾਜ ਦੇ ਸਾਰੀ ਸੰਗਤ ਨੇ, ਮੱਖਣ ਸ਼ਾਹ ਲੁਬਾਣਾ ਜੀ ਨੇ ਐਸੇ ਵਚਨ ਸੁਣੇ ਕਿ ਮਹਾਰਾਜ ਨੂੰ ਅੱਗੋਂ ਹੁਣ ਕੌਣ ਜਵਾਬ ਦੇਵੇ, ਕੌਣ ਮਹਾਰਾਜ ਦਾ ਕਹਿਣਾ ਜਿਹੜਾ ਉਹ ਮੋੜੇ। ਮਹਾਰਾਜ ਨੇ ਕਿਹਾ, ਸਿੱਖਾ ਕਹਿਣਾ ਮੰਨ, ਇੱਕ ਉਪਦੇਸ਼ ਨੂੰ ਗ੍ਰਹਿਣ ਕਰ, ਖਿਮਾ ਦੇ ਘਰ ਆ, ਜੋ ਦੁਸ਼ਮਣ ਜਿਹਨੂੰ ਸਮਝ ਰਹੇ ਆ ਉਹ ਆਪਣੇ ਹੀ ਨੇ, ਮਾਫ ਕਰ ਦਿਓ, ਤੇ ਫਿਰ ਤੈਨੂੰ ਤੇਰੀ ਕਲਿਆਣ ਦਾ ਜਿਹੜਾ ਨਾ ਉਹ ਵੀ ਉਪਦੇਸ਼ ਦੇਵਾਂਗਾ, ਤੇਰੀ ਕਲਿਆਣ ਹੋ ਜਾਏਗੀ। ਜਦੋਂ ਇਹ ਸਭ ਗੱਲਬਾਤ ਹੋ ਰਹੀ ਹੈ ਨਾ, ਤੇ ਉਸ ਸਮੇਂ ਕੋਈ ਨੌ ਸਵਾ ਨੌ ਦਾ ਸਮਾਂ ਹੋ ਗਿਆ। ਰਹਿਰਾਸ ਸਾਹਿਬ ਤੋਂ ਬਾਅਦ, ਅਰਦਾਸ ਬੇਨਤੀਆਂ ਤੋਂ ਬਾਅਦ ਮਹਾਰਾਜ ਮੱਖਣ ਸ਼ਾਹ ਲੁਬਾਣਾ ਜੀ ਨੂੰ ਬੜੀ ਦੇਰ ਤੱਕ ਸਮਝਾਉਂਦੇ ਰਹੇ। ਇਹ ਸਾਰਾ ਉਪਦੇਸ਼ ਮਹਾਰਾਜ ਨੇ ਸ਼ਮਾ ਉੱਪਰ ਦਿੱਤਾ ਕਿ ਦੂਜੇ ਦਾ ਸੁਭਾਅ ਦੇਖ ਕੇ ਆਪਣਾ ਸੁਭਾਅ ਨਹੀਂ ਬਦਲ ਦੇਈਦਾ।
ਦੂਜੇ ਨੂੰ ਕ੍ਰੋਧ ਵਿੱਚ ਦੇਖ ਕੇ ਆਪ ਕ੍ਰੋਧ ਵਿੱਚ ਨਹੀਂ ਆ ਜਾਈਦਾ, ਫਿਰ ਉਹਦੇ ਕ੍ਰੋਧ ਦਾ ਨਾਸ ਕਿਵੇਂ ਕਰਾਂਗੇ ਜੇ ਉਹਨੂੰ ਦੇਖ ਕੇ ਅਸੀਂ ਕ੍ਰੋਧ ਵਿੱਚ ਆ ਜਾਂਗੇ? ਸਾਹਮਣੇ ਵਾਲਾ ਵੈਰ ਕਰ ਰਿਹਾ, ਅਸੀਂ ਵੈਰ ਕਰ ਲਾਂਗੇ ਤੇ ਵੈਰ ਦਾ ਨਾਸ਼ ਕਿਵੇਂ ਕਰਾਂਗੇ? ਮਹਾਰਾਜ ਐਸਾ ਸੋਹਣਾ ਉਪਦੇਸ਼ ਦੇ ਰਹੇ ਗੁਰਬਾਣੀ ਦੇ ਆਸਰੇ, ਤੇ ਮਾਤਾ ਨਾਨਕੀ ਜੀ ਵੀ ਸੁਣਦੇ ਪਏ। ਪਰ ਮਾਤਾ ਨਾਨਕੀ ਜੀ ਕੋਲ ਰਿਹਾ ਨਹੀਂ ਗਿਆ, ਉਹ ਵੀ ਰੋਸ ਸਹਿਤ ਹੋ ਕੇ ਨਾ ਜਿੱਥੇ ਸਾਰੀ ਗੱਲਬਾਤ ਹੋ ਰਹੀ ਸੀ ਉੱਥੇ ਆ ਕੇ ਬੈਠ ਗਏ। ਮਹਾਰਾਜ ਨੇ ਵੇਖਿਆ ਮਾਤਾ ਨਾਨਕੀ ਜੀ ਰੋਸ ਸਹਿਤ ਨੇ, ਸੰਗਤ ਨੇ ਵੀ ਵੇਖਿਆ। ਪਹਿਲੇ ਤਾਂ ਮਾਤਾ ਨਾਨਕੀ ਜੀ ਦੇ ਆਉਣ ਤੇ ਸਾਰੀ ਸੰਗਤ ਨੇ ਖੜੇ ਹੋ ਕੇ ਮਾਤਾ ਜੀ ਨੂੰ ਮੱਥਾ ਟੇਕਿਆ, ਫਿਰ ਸਾਰੇ ਆਪਣੇ ਆਪਣੇ ਸਥਾਨਾਂ ਤੇ ਬੈਠ ਗਏ। ਤਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਵੇਂ ਕੋਈ ਬਚਨ ਨਹੀਂ ਬੋਲੇ ਜਦ ਮਾਤਾ ਜੀ ਆ ਕੇ ਬੈਠੇ, ਤੇ ਮਾਤਾ ਜੀ ਨੇ ਥੋੜੀ ਦੇਰ ਦੀ ਚੁੱਪੀ ਤੋੜ ਕੇ ਕਿਹਾ ਮੱਖਣ ਸ਼ਾਹ ਲਬਾਣੇ ਨੂੰ, ਤੁਸੀਂ ਤਾਂ ਠੀਕ ਕਹਿੰਦੇ ਹੋ ਕਿ ਉਹਨਾਂ ਨੂੰ ਐਵੇਂ ਸਬਕ ਸਿਖਾਉਣਾ ਚਾਹੀਦਾ ਹੈ, ਪਰ ਜੋ ਮੇਰਾ ਪੁੱਤਰ ਹੈ ਨਾ, ਇਹ ਬਚਪਨ ਤੋਂ ਹੀ ਭਗਤੀ ਦੀ, ਵੈਰਾਗ ਦੀ ਤੇ ਸ਼ਮਾ ਦੀ ਮੂਰਤ ਬਣਿਆ ਰਿਹਾ, ਇਹ ਤਿਆਗ ਦੀ ਮੂਰਤ ਬਣਿਆ ਰਿਹਾ। ਇਹਨੇ ਸਾਰੀ ਜ਼ਿੰਦਗੀ ਮਾਇਆ ਦੇ ਵੱਲ ਮੂੰਹ ਕਰਕੇ ਵੀ ਨਹੀਂ ਵੇਖਿਆ। ਮਹਾਰਾਜ ਦੇ ਬਚਪਨ ਨੂੰ ਯਾਦ ਕਰਕੇ ਮਾਤਾ ਨਾਨਕੀ ਜੀ ਕਹਿੰਦੇ, ਜਦੋਂ ਵੱਡੇ ਪੁੱਤਰ ਦਾ ਗੁਰਦਿੱਤਾ ਜੀ ਦਾ ਵਿਆਹ ਸੀ ਨਾ, ਤੇ ਇਹ ਆਪਣੀ ਕੀਮਤੀ ਪੋਸ਼ਾਕ ਤੇ ਗਹਿਣੇ ਲਾ ਕੇ ਵੀ ਨਾ ਗਰੀਬ ਬੱਚੇ ਦੇ ਨੰਗੇਜ਼ ਨੂੰ ਢੱਕਣ ਲਈ ਦੇ ਆਇਆ ਸੀ, ਤੇ ਆਪ ਨਗਨ ਅਵਸਥਾ ਵਿੱਚ ਮੇਰੇ ਪਾਸ ਆ ਗਿਆ ਸੀ ਤੇ ਉਹਨੂੰ ਆਪਣੇ ਵਸਤਰ ਦੇ ਆਇਆ ਸੀ। ਤੇ ਤੇ ਵੀ ਇਹਦੇ ਪਿਤਾ ਨੇ ਇਹਨੂੰ ਗਲੇ ਲਗਾ ਕੇ ਪਿਆਰ ਕਰਕੇ ਕਿਹਾ ਸੀ, ਇੱਕ ਦਿਨ ਐਸਾ ਆਏਗਾ ਸਾਰੀ ਸ੍ਰਿਸ਼ਟੀ ਤੇ ਵੀ ਆਪਣੇ ਤਨ ਦੀ ਚਾਦਰ ਪਾ ਦੇਗਾ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਕਹਿੰਦੇ ਇਹਨੂੰ ਆਪਣੇ ਪਿਤਾ ਪਾਸੋਂ ਬੜਾ ਪ੍ਰੇਮ ਮਿਲਿਆ ਹੈ ਮੱਖਣ ਸ਼ਾਹ ਜੀ। ਫਿਰ ਮਾਤਾ ਜੀ ਕਹਿੰਦੇ ਕਿ ਬੱਚਿਆਂ ਨਾਲ ਵੀ ਕਦੀ ਕਿਸ਼ੋਰ ਅਵਸਥਾ ਵਿੱਚ, ਜਦੋਂ ਜਵਾਨੀ ਅਵਸਥਾ ਵਿੱਚ ਆਉਣ ਲੱਗੇ ਤਾਂ ਵੀ ਕੋਈ ਚੰਚਲਤਾਈ ਨਹੀਂ ਕਦੀ ਵਿਖਾਈ, ਕੋਈ ਵੀ ਚੰਚਲ ਵਾਲਾ ਗੁਣ ਕਦੀ ਨਹੀਂ ਵਿਖਾਇਆ। ਕਹਿੰਦੇ ਜੋ ਵੱਡੇ ਪੁੱਤਰ ਸੀ ਨਾ ਬਾਬਾ ਗੁਰਦਿੱਤਾ ਜੀ, ਸੂਰਜਮਲ ਜੀ, ਕਹਿੰਦੇ ਉਹ ਰਾਜਸੀ ਵਸਤਰ, ਕੀਮਤੀ ਵਸਤਰ ਪਹਿਨਦੇ ਸੀ, ਕੀਮਤੀ ਸ਼ਸਤਰ ਸਜਾਉਂਦੇ ਸੀ, ਸੋਨੇ ਦੇ ਮੁੱਠੇ ਵਾਲੇ ਜਿਹੜੇ ਨੇ ਉਹ ਕਿਰਪਾਨਾਂ ਧਾਰਨ ਕਰਦੇ ਸੀ, ਕਲਗੀ ਲਗਾਉਂਦੇ ਸੀ। ਉਹ ਹਰ ਕੰਮ ਵਿੱਚ ਬੜੇ ਹੀ ਸੁਚੱਜੇ ਸੀ, ਰਾਜਨੀਤੀ ਵਿੱਚ ਵੀ, ਧਰਮ ਕਮਾਉਣ ਵਿੱਚ ਵੀ ਤੇ ਸਾਰੇ ਪ੍ਰਬੰਧ ਵੇਖਣ ਵਿੱਚ ਵੀ। ਸੂਰਜਮਲ ਜੀ ਨੂੰ ਨਾ ਸਾਰਾ ਪ੍ਰਬੰਧ ਜਿਹੜੇ ਨੇ ਉਹ ਮਿਲੇ ਹੋਏ ਸੀ ਵੀ ਗੁਰੂ ਘਰ ਦੇ ਪ੍ਰਬੰਧ ਕਿਵੇਂ ਚਲਾਣੇ ਨੇ। ਤੇ ਬਾਬਾ ਗੁਰਦਿੱਤਾ ਜੀ ਹਰ ਸਮੇਂ ਮਹਾਰਾਜ ਦੇ ਨਾਲ ਨਾਲ ਰਹਿੰਦੇ ਸੀ ਤੇ ਬੜੀਆਂ ਹੀ ਖੁਸ਼ੀਆਂ ਉਹਨਾਂ ਦੋਨਾਂ ਭਰਾਵਾਂ ਦੀ ਚਾਹਨਾ ਹੁੰਦੀ ਸੀ ਕਿ ਅਸੀਂ ਮਹਾਰਾਜ ਦੇ ਛੇਵੇਂ ਪਾਤਸ਼ਾਹ ਦੇ ਗੁਰਪਿਤਾ ਜੀ ਦੇ ਜਿਹੜੇ ਨੇ ਉਹ ਅੱਗੇ ਪ੍ਰਵਾਨ ਹੋ ਜਾਈਏ। ਤੇ ਕਹਿੰਦੇ ਉਹ ਆਪਣੇ ਪਿਤਾ ਵਾਕਣ ਹੀ ਸਡੋਲ, ਉਹਦਾ ਸਰੀਰ ਵੀ ਬੜੇ ਸੋਹਣੇ ਸੀ, ਨੈਣ ਨਕਸ਼ ਵੀ ਬੜੇ ਸੋਹਣੇ ਸੀ ਤੇ ਸੰਗਤਾਂ ਉਹਨਾਂ ਨੂੰ ਜਾਣਦੀਆਂ ਵੀ ਬੜਾ ਸੀ, ਸੰਗਤਾਂ ਉਹਨਾਂ ਦੀ ਬੜੀ ਮਹਿਮਾ ਕਰਦੀਆਂ ਸੀ। ਸੰਗਤਾਂ ਇਹੀ ਸੋਚਦੀਆਂ ਸੀ ਵੀ ਬਾਬਾ ਗੁਰਦਿੱਤਾ ਜੀ ਨੂੰ ਹੀ ਨਾ ਜਿਹੜੀ ਉਹ ਗੁਰਤਾ ਗੱਦੀ ਮਿਲੇਗੀ, ਕਿਉਂਕਿ ਬਾਬਾ ਗੁਰਦਿੱਤਾ ਜੀ ਬੜੀਆਂ ਹੀ ਰਿੱਧੀਆਂ ਸਿੱਧੀਆਂ ਦੇ ਵੀ ਮਾਲਕ ਹੋ ਗਏ, ਭਗਤੀ ਵੀ ਕੀਤੀ ਤੇ ਜਿਹੜਾ ਉਹ ਰਾਜਸੀ ਵੀ, ਰਾਜਨੀਤੀ ਵੀ, ਹਰ ਤਰ੍ਹਾਂ ਨਾਲ ਕਿਹਦੇ ਨਾਲ ਕਿਵੇਂ ਗੱਲਬਾਤ ਕਰਨੀ ਹੈ ਉਹ ਸਭ ਜਾਣਦੇ ਸੀ। ਕਹਿੰਦੇ ਮੈਂ ਬਚਪਨ ਤੋਂ ਵੇਖਦੀ ਸੀ ਵੀ ਮੇਰਾ ਪੁੱਤਰ ਜਿਹੜਾ ਨਾ ਸਭ ਤੋਂ ਅਲੱਗ ਹੈ, ਇਹਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਇਹ ਆਪਣੇ ਹੀ ਧੁਨ ਵਿੱਚ ਦੀਵਾਨਾ ਮਸਤਾਨਾ ਹੋਇਆ ਰਹਿੰਦਾ ਹੈ। ਬਸ ਕੁਝ ਚਿਰ ਬਾਅਦ ਆ ਕੇ ਆਪਣੇ ਪਿਤਾ ਨੂੰ ਮੱਥਾ ਟੇਕਦਾ ਹੈ, ਪਿਤਾ ਪਾਸ ਆ ਕੇ ਬੈਠਦਾ ਹੈ, ਬੋਲਦਾ ਤਾਂ ਵੀ ਕੁਝ ਨਹੀਂ। ਕਹਿੰਦੇ ਜਦੋਂ ਆਪਣੇ ਪਿਤਾ ਪਾਸ ਆ ਕੇ ਅਕਾਲ ਤਖਤ ਵਿੱਚ ਵੀ ਮੱਥਾ ਟੇਕਿਆ ਕਰਦਾ ਸੀ ਨਾ, ਤੇ ਮਹਾਰਾਜ ਜਿਹੜੇ ਨੇ ਛੇਵੇਂ ਪਾਤਸ਼ਾਹ ਆਪਣਾ ਗੋਡਾ ਪਿੱਛੇ ਕਰਕੇ ਨਾ ਹਿਲਾ ਕੇ ਤੇ ਆਪਣੇ ਪਾਸ ਹੀ ਬਿਠਾ ਲਿਆ ਕਰਦੇ ਸੀ। ਤੇ ਬਿਠਾ ਲਿਆ ਕਰਦੇ, ਪਰ ਦੋਨਾਂ ਪਿਓ ਪੁੱਤਰ ਵਿੱਚ ਕੋਈ ਗੱਲਬਾਤ ਨਹੀਂ ਹੁੰਦੀ। ਕਹਿੰਦੇ ਵਾਹਿਗੁਰੂ ਜਾਣੇ ਕਿ ਅੰਤਰ ਆਤਮੇ ਕੋਈ ਗੱਲ ਕਰਦੇ ਸੀ ਕਿ ਨਹੀਂ ਕਰਦੇ ਸੀ, ਪਰ ਮੁਖ ਨਾਲ ਮੈਂ ਕਦੀ ਗੱਲਾਂ ਬਾਤਾਂ ਨਹੀਂ ਸੁਣੀਆਂ ਦੋਨਾਂ ਪਿਓ ਪੁੱਤਰ ਦੀਆਂ। ਕੁਝ ਚਿਰ ਚਰਨਾਂ ਵਿੱਚ ਬੈਠ ਕੇ ਆਪਣੇ ਪਿਤਾ ਦੀ ਫਿਰ ਮੱਥਾ ਟੇਕ ਕੇ ਚਲੇ ਜਾਂਦੇ। ਕਹਿੰਦੇ ਜਦੋਂ ਗੁਰੂ ਤੇਗ ਬਹਾਦਰ ਚਲੇ ਜਾਂਦੇ ਨਾ, ਮਾਤਾ ਨਾਨਕੀ ਜੀ ਦੱਸਦੇ, ਤਾਂ ਵੀ ਛੇਵੇਂ ਪਾਤਸ਼ਾਹ ਪਤੀ ਸਤਿਗੁਰ ਬੜੇ ਪ੍ਰੇਮ ਨਾਲ ਪਿੱਛੇ ਪਿੱਠ ਪਿੱਛੇ ਵੀ ਦੇਖਦੇ ਜਾਂਦੇ ਕਿ ਮੇਰਾ ਲਾਲ ਜਾ ਰਿਹਾ। ਬੜੇ ਪ੍ਰੇਮ ਨਾਲ ਤੇ ਸਤਿਕਾਰ ਨਾਲ ਦੇਖਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਆਪਣੇ ਲਾਲ ਨੂੰ। ਕਹਿੰਦੇ ਮੈਂ ਇਹ ਗੱਲ ਵੇਖਦੀ ਕਿ ਬਈ ਕੰਮ ਤਾਂ ਸਾਰੇ ਜਿਹੜੇ ਨੇ ਉਹ ਬਾਬਾ ਗੁਰਦਿੱਤਾ ਜੀ ਤੇ ਸੂਰਜਮਲ ਜੀ ਕਰਦੇ ਨੇ, ਦੋਨਾਂ ਨੂੰ ਵੀ ਬੜਾ ਪਿਆਰ ਕਰਦੇ ਮਹਾਰਾਜ, ਪਰ ਗੁਰੂ ਤੇਗ ਬਹਾਦਰ ਸਾਹਿਬ ਜੋ ਕੋਈ ਕੰਮ ਨਹੀਂ ਕਰਦੇ, ਆਮ ਸੰਗਤ ਉਹਨਾਂ ਨੂੰ ਜਾਣਦੀ ਵੀ ਨਹੀਂ ਕਿ ਕੋਈ ਪੰਜਵਾਂ ਪੁੱਤਰ ਵੀ ਹੈ, ਕਿਉਂਕਿ ਸੰਗਤ ਵਿੱਚ ਬਹੁਤ ਘੱਟ ਆਉਂਦੇ ਨੇ। ਨੇੜੇ ਨੇੜੇ ਨਜ਼ਦੀਕੀ ਸੰਗਤ ਜਾਣਦੀ ਹੈ ਕਿ ਹੈ ਪੰਜਵਾਂ ਪੁੱਤਰ ਵੀ। ਪਹਿਲੇ ਬਾਬਾ ਗੁਰਦਿੱਤਾ ਜੀ ਸੀ, ਫਿਰ ਬੀਬੀ ਵੀਰੋ ਜੀ, ਫਿਰ ਸੂਰਜਮਲ ਜੀ, ਫਿਰ ਅਟਲ ਰਾਏ ਜੀ, ਅਣੀ ਰਾਏ ਜੀ ਤੇ ਫਿਰ ਮਹਾਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਅਟਲ ਰਾਏ ਜੀ, ਅਣੀ ਰਾਏ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਤਿੰਨੋਂ ਹੀ ਮਾਤਾ ਨਾਨਕੀ ਜੀ ਦੇ ਸੁਪੁੱਤਰ ਨੇ। ਪਹਿਲੇ ਜਿਹੜੇ ਬਾਬਾ ਗੁਰਦਿੱਤਾ ਜੀ ਨੇ ਉਹ ਮਾਤਾ ਦਮੋਦਰੀ ਜੀ ਦੇ, ਤੇ ਫਿਰ ਸੂਰਜਮਲ ਜੀ ਮਾਤਾ ਮਰਵਾਹੀ ਜੀ ਜਾਂ ਫਿਰ ਮਾਤਾ ਮੰਦੋਦਰੀ ਜੀ, ਜੋ ਵੀ ਉਹਨਾਂ ਦਾ ਨਾਮ ਇਤਿਹਾਸ ਵਿੱਚ ਆਉਂਦਾ ਜਿਸ ਤਰ੍ਹਾਂ ਉਹਨਾਂ ਦੇ ਨੇ। ਮਹਾਰਾਜ ਨੇ ਜਦੋਂ ਮਾਤਾ ਨਾਨਕੀ ਜੀ ਸੁਣਾਉਂਦੇ ਨੇ ਨਾ ਕਿ ਐਵੇਂ ਰਹਿੰਦੇ, ਕਹਿੰਦੇ ਫਿਰ ਜਦੋਂ ਜੰਗ ਵਿੱਚ ਜੋਹਰ ਵੀ ਵਿਖਾਏ, ਜਦੋਂ ਵਿਆਹ ਦਾ ਸਮਾਂ ਆਇਆ ਤੇ ਜਿਹੜੇ ਸੂਰਜਮਲ ਦੀ ਦੇ ਸੀ ਨਾ ਪਤਨੀ ਖੇਮ ਕੌਰ ਜੀ, ਉਹ ਵੀ ਕਰਤਾਰਪੁਰ ਜਲੰਧਰ ਦੇ ਰਹਿਣ ਵਾਲੇ ਸੀ ਤੇ ਉੱਥੋਂ ਹੀ ਰਿਸ਼ਤਾ ਆਇਆ ਮਾਤਾ ਗੁਜਰ ਕੌਰ ਜੀ ਦਾ। ਤੇ ਉਹਨਾਂ ਨੇ ਜਾਣਿਆ ਕਿ ਬਈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਣੀ ਰਾਏ ਜੀ ਵੀ ਤੇ ਗੁਰੂ ਤੇਗ ਬਹਾਦਰ ਦੋਨੋਂ ਹੀ ਜਿਹੜੇ ਨੇ ਉਹ ਵਿਆਹ ਯੋਗ ਨੇ। ਤੇ ਅਣੀ ਰਾਏ ਜੀ ਲਈ ਰਿਸ਼ਤਾ ਆਇਆ ਸੀ ਤੇ ਅਣੀ ਰਾਏ ਜੀ ਨੇ ਕਿਹਾ ਕਿ ਮੈਂ ਮੈਂ ਤੇ ਗ੍ਰਸਤ ਵਿੱਚ ਜਾਣਾ ਹੀ ਨਹੀਂ, ਪ੍ਰਵੇਸ਼ ਹੀ ਨਹੀਂ ਕਰਨਾ। ਪਿਤਾ ਜੀ ਨੂੰ ਮਨੇ ਕਰ ਦਿੱਤਾ ਧੰਨ ਗੁਰੂ ਤੇ ਛੇਵੇਂ ਪਾਤਸ਼ਾਹ ਨੂੰ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ। ਪਰ ਕਹਿੰਦੇ ਗੁਰੂ ਤੇਗ ਬਹਾਦਰ ਦਾ ਵੀ ਕੋਈ ਲੇਗਾ ਦੇਗਾ ਨਹੀਂ ਸੀ ਦੁਨੀਆ ਨਾਲ, ਪਰ ਫਿਰ ਵੀ ਇਹਨੇ ਪਿਤਾ ਦੇ ਹੁਕਮ ਨੂੰ ਸੱਤ ਕਰਕੇ ਮੰਨਿਆ ਤੇ ਗ੍ਰਸਤ ਵਿੱਚ ਪ੍ਰਵੇਸ਼ ਹੋ ਗਿਆ। ਕਹਿੰਦੇ ਆਨੰਦ ਕਾਰਜ ਤੋਂ ਬਾਅਦ ਵੀ ਤਪ ਵਿੱਚ ਹੀ ਲੀਨ ਨੇ ਗੁਜਰ ਕੌਰ ਜੀ ਵੀ ਤੇ ਇਹ ਵੀ ਪੱਚੀ ਸਾਲ ਤੱਕ ਗ੍ਰਸਤ ਜੀਵਨ 'ਚ ਪ੍ਰਵੇਸ਼ ਹੀ ਨਹੀਂ ਕੀਤਾ ਦੋਨਾਂ ਨੇ।
ਕਹਿੰਦੇ ਤਾਂ ਹੀ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਦੋਨੋਂ ਮੇਰੇ ਮਾਤਾ ਪਿਤਾ ਨੇ ਅਲਖ ਦੀ ਇੰਨੀ ਸਾਧਨਾ ਕੀਤੀ, ਤਪੱਸਿਆ ਕੀਤੀ, ਤਾਂ ਮੇਰਾ ਪ੍ਰਕਾਸ਼ ਹੋਇਆ। ਇੰਨਾ ਭਾਰੀ ਅਵਤਾਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤਾਂ ਹੋਇਆ ਹੈ ਜੇ ਮਾਤਾ ਪਿਤਾ ਨੇ ਇੰਨੀ ਸਾਧਨਾ ਕੀਤੀ ਕਿ ਪੱਚੀ ਸਾਲ ਦੇ ਅਨੰਦ ਕਾਰਜ ਤੋਂ ਤੱਕ ਵੀ ਗ੍ਰਸਤ ਵਿੱਚ ਪ੍ਰਵੇਸ਼ ਨਹੀਂ ਕੀਤਾ। ਤੇ ਮਾਤਾ ਗੁਜਰ ਕੌਰ ਜੀ ਨੇ ਬੜੀ ਸੰਯਮ ਰੱਖ ਕੇ, ਨਮਰਤਾ, ਧੀਰਜ ਧਾਰਨ ਕਰਕੇ ਆਪਣੇ ਪਤੀ ਸਤਿਗੁਰੂ ਵਾਕਣੀ ਸਦਾ ਹੀ ਸੇਵਾ ਕਰਦੇ ਰਹੇ, ਪ੍ਰਸ਼ਾਦਾ ਤਿਆਰ ਕਰਦੇ ਰਹੇ, ਸੇਵਾ ਕਰਦੇ ਰਹੇ ਵਸਤਰਾਂ ਦੀ। ਕਦੀ ਵੀ ਨਹੀਂ ਚਿਤਾਰਿਆ ਵੀ ਪਤੀ ਦੇਵ ਮੈਨੂੰ ਕੋਈ ਵਿਆਹ ਦੇ ਸੁੱਖ ਨਹੀਂ ਮਿਲਿਆ ਹਲੇ, ਕਦੀ ਵੀ ਨਹੀਂ ਕਿਹਾ ਮਹਾਰਾਜ ਨੂੰ। ਕਹਿੰਦੇ ਐਸੀ ਇਹਨਾਂ ਦੀ ਜੋੜੀ। ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ ਤੇ ਫਿਰ ਮਾਤਾ ਨਾਨਕੀ ਜੀ ਯਾਦ ਕਰਕੇ ਸੁਣਾਉਂਦੇ ਨੇ ਕਿ ਕੀਰਤਪੁਰ ਸਾਹਿਬ ਇਹਨਾਂ ਪਹਾੜਾਂ ਵਿੱਚ ਚਲਾ ਜਾਂਦਾ, ਦੂਰ ਦੂਰ ਇਲਾਕਿਆਂ ਵਿੱਚ, ਤੇ ਕਦੀ ਹਫ਼ਤੇ ਬਾਅਦ, ਕਦੀ ਦਸ ਦਿਨ ਬਾਅਦ ਘਰ ਆਂਦਾ। ਕੋਈ ਰੋਟੀ ਦੀ ਚਿੰਤਾ ਨਹੀਂ ਕਿ ਦੋ ਪ੍ਰਸ਼ਾਦੇ ਖਾ ਲਾਂ, ਜਦੋਂ ਆਂਦਾ ਜੋ ਮੈਂ ਬਣਾ ਕੇ ਦੇ ਦਿੰਦੀ ਉਹ ਛਕ ਲੈਂਦਾ। ਆਪਣੇ ਪਿਤਾ ਦੇ ਜਿਹੜੇ ਨੇ ਉਹ ਚਰਨਾਂ ਵਿੱਚ ਫਿਰ ਬੈਠ ਜਾਂਦਾ, ਕੁਝ ਚਿਰ ਬੈਠਦਾ, ਕੋਈ ਗੱਲਬਾਤ ਤਾਂ ਵੀ ਨਹੀਂ ਮੈਂ ਸੁਣੀ, ਤੇ ਫਿਰ ਪਹਾੜਾਂ ਵਿੱਚ ਦੂਰ ਚਲਾ ਜਾਂਦਾ। ਉੱਥੇ ਵੀ ਇਹਨੇ ਐਵੇਂ ਹੀ ਜੀਵਨ ਬਤੀਤ ਕੀਤਾ। ਕਹਿੰਦੇ ਜਦੋਂ ਛੇਵੇਂ ਪਾਤਸ਼ਾਹ ਸੋਲਾਂ ਸੌ ਚੁਤਾਲੀ ਵਿੱਚ ਜਦੋਂ ਹੈ ਨਾ, ਕਹਿੰਦੇ ਉਸ ਸਮੇਂ ਤੇਈ ਚੌਵੀ ਸਾਲ ਦੇ ਸੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜੋਤੀ ਜੋਤ ਸਮਾਣ ਲੱਗੇ ਤੇ ਸਾਰਿਆਂ ਨੂੰ ਹੀ ਮਹਾਰਾਜ ਨੇ ਉਪਦੇਸ਼ ਦਿੱਤਾ। ਪਿਛਲੇ ਦਿਨਾਂ 'ਚ ਅਸੀਂ ਸੁਣਿਆ ਸੀ ਨਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜੋਤੀ ਜੋਤ, ਧੰਨ ਮਾਫੀ ਮਹਾਰਾਜ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜੋਤੀ ਜੋਤ। ਕਹਿੰਦੇ ਜਦੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੋਤੀ ਜੋਤ ਸਮਾਣ ਲੱਗੇ ਤਾਂ ਮੈਂ ਵੀ ਹੱਥ ਜੋੜ ਲਏ, ਸਾਰੇ ਹੀ ਹੱਥ ਜੋੜਦੇ ਪਏ ਸੀ, ਬੀਬੀ ਵੀਰੋ ਜੀ ਨੇ ਵੀ ਜੋੜੇ ਸੀ, ਸਿੱਖਾਂ ਨੇ ਵੀ ਜੋੜੇ ਸੀ, ਸਾਰੇ ਪੁੱਤਰਾਂ ਨੇ ਵੀ ਜੋੜੇ ਸੀ। ਅਟਲ ਰਾਏ ਜੀ ਤੇ ਸਮਾ ਚੁੱਕੇ ਸੀ, ਅਣੀ ਰਾਏ ਜੀ ਵੀ ਜਾ ਚੁੱਕੇ ਸੀ। ਸੂਰਜਮਲ ਜੀ ਨੇ ਪੁੱਛਿਆ ਸੀ ਮੈਂ ਕਿੱਥੇ ਰਵਾਂ, ਤੇ ਬਾਬਾ ਗੁਰਦਿੱਤਾ ਜੀ ਵੀ ਸਮਾ ਚੁੱਕੇ ਸੀ ਮਹਾਰਾਜ ਦੇ ਹੁੰਦੇ ਹੁੰਦੇ। ਬਾਬਾ ਗੁਰਦਿੱਤਾ ਜੀ ਨੂੰ ਤੇ ਇੰਨੀਆਂ ਸ਼ਕਤੀਆਂ ਦੇ ਮਾਲਕ ਬਣਾਇਆ ਸੀ, ਤੇ ਉਹਨਾਂ ਦੇ ਨਾਲ ਅਸੀਂ ਕਹਿੰਦੇ ਹਾਂ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਐਸੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ। ਮਹਾਰਾਜ ਸਾਰੀਆਂ ਹੀ ਗੱਲਾਂ ਆਪਣੇ ਪਰਿਵਾਰ ਦੀਆਂ ਯਾਦ ਕਰਦੇ ਹੋਏ ਮਾਤਾ ਨਾਨਕੀ ਜੀ ਕੀ ਕਹਿੰਦੇ ਨੇ? ਕਹਿੰਦੇ ਨੇ ਉੱਥੋਂ ਫਿਰ ਜਦੋਂ ਜੋਤੀ ਜੋਤ ਸਮਾਣ ਲੱਗੇ ਨਾ, ਮੈਂ ਵੀ ਆਪਣੇ ਪਤੀ ਸਤਿਗੁਰ ਦੇ ਅੱਗੇ ਹੱਥ ਜੋੜ ਕੇ ਖੜੀ ਹੋ ਗਈ, ਗਲੇ 'ਚ ਪੱਲਾ ਪਾ ਕੇ ਕਿ ਮਹਾਰਾਜ ਅਣੀ ਰਾਏ ਵੀ ਜਿਹੜੇ ਨੇ ਉਹ ਵੀ ਚਲੇ ਗਏ, ਅਟਲ ਅਟਲ ਰਾਏ ਜੀ ਵੀ ਸਮਾ ਗਏ, ਇਹ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਮੇਰੇ ਕੋਲ ਤੇਗ ਬਹਾਦਰ ਹੈਗੇ ਨੇ ਸਾਹਿਬਜ਼ਾਦਾ, ਇਹ ਦੀਵਾਨਾ ਮਸਤਾਨਾ ਆਪਣੀ ਧੁਨ ਵਿੱਚ, ਭਗਤੀ ਵਿੱਚ, ਵੈਰਾਗ ਵਿੱਚ, ਤਿਆਗ ਵਿੱਚ ਹੀ ਕੋਈ ਸਰਬੰਧ ਨਹੀਂ ਦੁਨੀਆ ਦਾ। ਮਹਾਰਾਜ ਇਹਨੂੰ ਤਾਂ ਕੋਈ ਜਾਣਦਾ ਵੀ ਨਹੀਂ ਹੈਗਾ ਕਿ ਚੰਗੀ ਤਰ੍ਹਾਂ ਤੁਹਾਡਾ ਸਪੁੱਤਰ ਹੈ, ਕੋਈ ਤੁਹਾਡਾ ਸਾਹਿਬਜ਼ਾਦਾ ਵੀ ਹੈ, ਸਾਡਾ ਕੀ ਹੋਏਗਾ ਤੁਸੀਂ ਚਲੇ ਜਾਓਗੇ। ਤੇ ਕਹਿੰਦੇ ਤਾਂ ਛੇਵੇਂ ਪਾਤਸ਼ਾਹ ਨੇ ਕਿਹਾ ਕਿ ਤੁਸੀਂ ਬਾਬਾ ਬਕਾਲੇ ਦੀ ਧਰਤੀ ਤੇ ਚਲੇ ਜਾਓ, ਜਿੱਥੇ ਮਾਤਾ ਗੰਗਾ ਜੀ ਦਾ ਸਥਾਨ ਹੈ, ਅੰਗੀਠਾ ਸੰਭਾਲਿਆ ਸੀ।
ਉੱਥੇ ਸਾਨੂੰ ਇੱਥੇ ਆਉਣ ਦੀ, ਜਿੱਥੇ ਹੁਣ ਅਸੀਂ ਵਿਰਾਜੇ ਹਾਂ, ਆਗਿਆ ਛੇਵੇਂ ਪਾਤਸ਼ਾਹ ਨੇ ਦਿੱਤੀ। ਤੇ ਛੇਵੇਂ ਪਾਤਸ਼ਾਹ ਨੇ ਕਿਹਾ ਤੁਸੀਂ ਘਬਰਾਓ ਨਾ, ਇਹਨੂੰ ਬੜਾ ਹੀ ਸਨੇਹ ਕੀਤਾ ਹੈ। ਕਹਿੰਦੇ ਮੇਰੇ ਮਾਤਾ ਨਾਨਕੀ ਜੀ ਕਹਿੰਦੇ, ਮੈਂ ਕਿਹਾ ਮਹਾਰਾਜ ਮੈਂ ਤੇ ਸਦਾ ਹੀ ਵੇਖਦੀ ਆਈ ਹਾਂ, ਤੁਸੀਂ ਬੜਾ ਹੀ ਪ੍ਰੇਮ ਕੀਤਾ ਲਾਲ ਨੂੰ। ਕਹਿੰਦੇ ਇਹ ਦੋ ਘਰਾਂ ਵਿੱਚ ਹੋ ਕੇ ਗੁਰਿਆਈ ਫਿਰ ਤੇਰੇ ਲਾਲ ਪਾਸ ਆਵੇਗੀ ਤੇ ਤੇਰੇ ਲਾਲ ਦੇ ਘਰ ਐਸਾ ਸਾਡਾ ਪੋਤਰਾ ਹੋਏਗਾ ਨਾਨਕੀ, ਮੇਰਾ ਪੋਤਰਾ ਤੇਰਾ ਪੋਤਰਾ, ਜਿਹੜਾ ਐਸਾ ਮਹਾਬਲੀ ਯੋਧਾ ਹੋਵੇਗਾ, ਐਸਾ ਹੀ ਉਹ ਕਵੀ ਕੀ, ਫਿਲੋਸਫਰ ਕੀ, ਯੋਧਾ, ਭਗਤ ਦੀ ਮੂਰਤ, ਐਸੇ ਗੁਣ ਕਿਸੇ ਪਾਸ ਹੋਣਗੇ ਨਹੀਂ, ਉਹਦੇ ਸਮਤੁੱਲੇ ਕੋਈ ਕਦੀ ਹੋਇਆ ਹੀ ਨਹੀਂ ਤੇ ਨਾ ਕਦੀ ਕੋਈ ਹੋਏਗਾ। ਐਸਾ ਭਾਰੀ ਅਵਤਾਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਗੱਦੀ ਦਾ ਮਾਲਕ ਉਹ ਆਏਗਾ। ਕਹਿੰਦੇ ਮੈਂ ਤਾਂ ਮਾਤਾ ਨਾਨਕੀ ਜੀ ਕਹਿੰਦੇ ਸੱਤਰ ਵਰਿਆਂ ਦੀ ਹੋਣ ਲੱਗੀ ਹਾਂ ਹੁਣ, ਵੀ ਛੱਬੀ ਸਾਲ ਹੋ ਗਏ ਨਾ ਬਾਬਾ ਬਕਾਲੇ ਵੀ ਤਪ ਕਰਦੇ। ਕਹਿੰਦੇ ਮੈਂ ਹੁਣ ਉਸ ਉਸ ਦਿਨ ਨੂੰ ਉਡੀਕਦੀ ਹਾਂ ਜਦੋਂ ਮੇਰਾ ਪੋਤਰਾ ਹੋਏਗਾ ਤੇ ਉਹ ਸੁੱਖ ਦੇ ਦਿਨ ਆਣਗੇ। ਮਹਾਰਾਜ ਨੇ ਕਿਹਾ ਸੀ ਗੁਰੂ ਨਾਨਕ ਦੇ ਘਰ ਦਾ ਪ੍ਰਤਾਪ ਇਹ ਦੋਨੋਂ ਪਿਓ ਪੁੱਤਰ ਇੰਨੀ ਦੂਰ ਦੂਰ ਤੱਕ ਫੈਲਾ ਦੇਣਗੇ, ਜਿਵੇਂ ਚੰਦਰਮਾ ਦੀ ਚਾਂਦਨੀ ਨੂੰ ਛਿਪਾਇਆ ਨਹੀਂ ਜਾ ਸਕਦਾ, ਸੂਰਜ ਚੜ੍ਹੇ ਤੇ ਲੁਕਿਆ ਨਹੀਂ ਜਾ ਸਕਦਾ, ਭਗਤੀ ਦੀ ਖੁਸ਼ਬੂ ਲੁਕੀ ਨਹੀਂ ਰਹਿ ਸਕਦੀ, ਸਾਰੇ ਪਾਸੇ ਗੁਰੂ ਨਾਨਕ ਦੇ ਘਰ ਦੀ ਮਹਿਮਾ ਪਸਰ ਜਾਏਗੀ, ਜ਼ੁਲਮ ਦਾ ਰਾਜ ਦਾ ਨਾਸ਼ ਕਰਕੇ ਰੱਖ ਦੇਣਗੇ, ਕੋਈ ਜ਼ੁਲਮੀ ਵੈਰੀ ਨਹੀਂ ਰਹੇਗਾ। ਐਸਾ ਜਿਹੜਾ ਨਾ ਉਹ ਮਹਾਰਾਜ ਨੂੰ, ਮਾਤਾ ਨਾਨਕੀ ਜੀ ਨੂੰ ਸਾਰੇ ਜਿਹੜੇ ਨੇ ਨਾ ਐਸੇ ਵਰ ਬਖਸ਼ਿਸ਼ ਕੀਤੇ। ਐਸੇ ਸੋਹਣੇ ਵਰ ਬਖਸ਼ਿਸ਼ ਕਰਨ ਤੋਂ ਬਾਅਦ ਫਿਰ ਤਾਂ ਛੇਵੇਂ ਪਾਤਸ਼ਾਹ ਜਿਹੜਾ ਨਾ ਜੋਤੀ ਜੋਤ ਸਮਾਣ ਦੀ ਜਿਹੜੀ ਤਿਆਰੀ ਕੀਤੀ ਸੀ, ਜੋ ਪਿਛਲੇ ਦਿਨਾਂ ਆਪ ਜੀ ਨੇ ਸ਼ਰਵਣ ਕੀਤੀ, ਦਰਸ਼ਨ ਕੀਤੇ। ਸਮੇਂ ਦੀ ਸਮਾਪਤੀ ਹੈ। ਇਹ ਸਾਰੇ ਜਿਹੜੀ ਬਾਤਾਂ ਨੇ ਨਾ ਉਹ ਮਾਤਾ ਨਾਨਕੀ ਜੀ ਸੁਣਾ ਰਹੇ ਨੇ ਕਿ ਇਹ ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਰਹੇ ਨੇ, ਖਿਮਾ ਦੀ ਮੂਰਤ, ਕਦੀ ਮਨ ਵਿੱਚ ਕੋਈ ਟੇਢਾਪਨ, ਕੋਈ ਮਾਇਆ ਦੇ ਪ੍ਰਤੀ ਲਾਲਚ ਰੱਖਿਆ ਹੀ ਨਹੀਂ। ਦੇਖੋ ਹੁਣ ਜਦੋਂ ਗੋਲੀ ਵੱਜੀ ਹੈ ਉਹਦਾ ਜਵਾਬ ਦੇਣਾ ਤੇ ਦੂਰ ਦੀ ਗੱਲ ਹੈ, ਉਹਨੂੰ ਵੀ ਖਿਮਾ ਕਰ ਰਹੇ ਨੇ। ਖਿਮਾ ਜਿਹੜਾ ਹੈ ਨਾ ਉਹ ਤਾਕਤਵਰ ਬੰਦਾ ਹੀ ਕਰਦਾ ਹੈ ਅਸਲ ਵਿੱਚ, ਜੋ ਕਰ ਹੀ ਨਹੀਂ ਸਕਦਾ ਕੁਝ। ਮੰਨ ਲਓ ਮੈਨੂੰ ਕੋਈ ਆ ਕੇ ਮੇਰੇ ਤੋਂ ਤਾਕਤਵਰ ਜਿਹੜਾ ਹੈ ਉਹ ਹਮਲਾ ਕਰ ਦੇ, ਮੈਂ ਹੁਣ ਕੁਝ ਕਰ ਹੀ ਨਹੀਂ ਸਕਦੀ ਤੇ ਮੈਂ ਫਿਰ ਝੂਠਾ ਪਰਪੰਚ ਕਰਾਂ, ਪਖੰਡ ਵਿਖਾਵਾਂ, ਚਲੋ ਮਾਫ ਕਰ ਦੇਣਾ, ਚਲ ਛੱਡੋ ਯਾਰ, ਇਹ ਤੇ ਮੇਰਾ ਪਖੰਡ ਹੋਇਆ, ਮੈਨੂੰ ਪਤਾ ਮੈਂ ਕੁਝ ਕਰ ਹੀ ਨਹੀਂ ਸਕਦੀ। ਜਿਹੜਾ ਕੁਝ ਕਰ ਵੀ ਸਕਦਾ ਹੋਵੇ, ਸਬਕ ਵੀ ਸਿਖਾ ਦਿੰਦਾ ਸਕਦਾ ਹੋਵੇ, ਉਹ ਖਿਮਾ ਕਰ ਦੇ। ਇਹਨੂੰ ਕਹਿੰਦੇ ਆ ਵੀ ਜਿਹੜਾ ਖਿਮਾ ਕਰਨਾ, ਦਇਆ ਕਰਨਾ, ਉਹ ਤਾਕਤਵਰ ਦਾ ਗੁਣ ਹੈ, ਪਰਮਾਤਮਾ ਦਾ ਗੁਣ ਹੈ ਖਿਮਾ ਕਰਨਾ। ਪਰਮਾਤਮਾ ਸਰਬ ਕਲਾ ਸਮਰੱਥ ਤੋਂ ਸਭ ਸਬਕ ਸਿਖਾ ਸਕਦੇ ਨੇ, ਪਾਪਾਂ ਦੇ ਜਿਹੜੇ ਨੇ ਉਹ ਫਲ ਸਾਨੂੰ ਦੇ ਸਕਦੇ ਨੇ, ਪਰ ਖਿਮਾ ਦੀ ਐਸੀ ਮੂਰਤ ਨੇ, ਦਿਆਲਤਾ ਦੀ, ਕਿਰਪਾਲਤਾ ਦੀ ਐਸੀ ਮੂਰਤ ਨੇ ਕਿ ਸਾਨੂੰ ਖਿਮਾ ਕਰ ਦਿੰਦੇ ਨੇ, ਕਿਰਪਾ ਦੇ ਘਰ ਵਿੱਚ ਆ ਜਾਂਦੇ ਨੇ, ਸਾਡੇ ਉੱਪਰ ਆਪਣੀ ਸਵੱਲੀ ਨਜ਼ਰ ਪਾ ਦਿੰਦੇ ਨੇ। ਨਹੀਂ ਤੇ ਬੰਦਾ ਬੰਦੇ ਨੂੰ ਕਦੀ ਖਿਮਾ ਨਹੀਂ ਕਰਦਾ।
ਹਮੇਸ਼ਾ ਚਿਤਾਰਦਾ ਰਹਿੰਦਾ। ਮਹਾਰਾਜ ਨੇ ਮਹਾਰਾਜ ਦੀ ਐਸੀ ਵਡਿਆਈ ਜਿਹੜੀ ਹੈ ਨਾ, ਉਹ ਮਾਤਾ ਨਾਨਕੀ ਜੀ ਕਰ ਰਹੇ ਨੇ ਤੇ ਕਹਿ ਰਹੇ ਨੇ ਮੱਖਣ ਸ਼ਾਹ ਲਬਾਣੇ ਨੂੰ, ਦਿਲ ਤੇ ਮੇਰਾ ਵੀ ਨਹੀਂ ਹੈ ਕਿ ਇਹ ਸਭ ਚੀਜ਼ਾਂ ਨੂੰ ਵਾਪਸ ਕੀਤੀਆਂ ਜਾਣ ਤੇ ਖਿਮਾ ਕੀਤਾ ਜਾਏ, ਪਰ ਹੁਣ ਇਹ ਗੁਰੂ ਨੇ ਤੇ ਗੁਰੂ ਦਾ ਕਿਹਾ ਟਾਲਿਆ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਗੁਰੂ ਦੇ ਕਹਿਣੇ ਵਿੱਚ ਆਣਾ ਹੈ। ਤੁਸੀਂ ਇਹ ਸਭ ਸਮਾਨ ਵਾਪਸ ਕਰੋ, ਲੇਕਿਨ ਉਹਨਾਂ ਨੂੰ ਇਹ ਕਹੋ, ਇਹ ਜ਼ਰੂਰ ਚਿਤਾਰੋ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਤੁਹਾਨੂੰ ਮਾਫ ਕਰ ਦਿੱਤਾ ਹੈ, ਇਹ ਤੁਹਾਡੇ ਤੇ ਉਪਕਾਰ ਕੀਤਾ ਹੈ, ਤੁਹਾਨੂੰ ਤੁਹਾਡਾ ਪੂਰੀ ਕੁਲ ਦਾ ਜਿਹੜਾ ਉਹ ਨਾਸ ਕਰ ਸਕਦੇ ਸੀ, ਅੱਗੋਂ ਦੀ ਐਵੇਂ ਵਧੀਕੀ ਨਹੀਂ ਕਰਨੀ, ਇਹ ਗੁਰੂ ਘਰ ਵਿੱਚ ਨਿੰਦਨੀ ਹੈ। ਜਦੋਂ ਵੀ ਸਿੱਖ ਆਪਸ ਵਿੱਚ ਲੜਦੇ ਨੇ, ਕੋਈ ਬਹਿਸ ਕਰਦੇ ਨੇ, ਤੇ ਕੋਈ ਐ ਨਹੀਂ ਕਹਿੰਦਾ ਵੀ ਕਾਮ ਕ੍ਰੋਧ ਦੇ ਵਸ ਵਿੱਚ ਹੋ ਕੇ, ਵਿਸ਼ੇ ਵਿਕਾਰਾਂ ਦੇ ਵਸ ਵਿੱਚ ਹੋ ਕੇ ਕੋਈ ਲੜ ਪਿਆ। ਕੀ ਕਹਿੰਦੇ ਨੇ? ਗੁਰੂ ਦੇ ਸਿੱਖ ਲੜੇ ਨੇ, ਗੁਰਦੁਆਰਾ ਸਾਹਿਬ ਵਿੱਚ ਲੜੇ ਨੇ, ਗੁਰੂ ਘਰ ਦੀ ਨਿੰਦਾ ਹੁੰਦੀ ਹੈ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਲੜੇ ਨੇ, ਗੁਰੂ ਦੀ ਮਰਿਆਦਾ ਨਹੀਂ ਰੱਖੀ, ਗੁਰੂ ਦਾ ਜਿਹੜਾ ਉਹ ਆਦਰ ਸਤਿਕਾਰ ਨਹੀਂ ਕੀਤਾ, ਤੇ ਕਹਿੰਦੇ ਇਹਦੇ ਵਿੱਚ ਕਦੀ ਵੀ ਗੁਰੂ ਦੀ ਖੁਸ਼ੀ ਨਹੀਂ ਹੁੰਦੀ। ਐਸਾ ਉਪਦੇਸ਼ ਦਿੱਤਾ ਮਾਤਾ ਨਾਨਕੀ ਜੀ ਨੇ ਕਿ ਇਹ ਜਾ ਕੇ ਉਹਨਾਂ ਨੂੰ ਸਮਝਾਣਾ ਕਰੋ। ਫਿਰ ਮੱਖਣ ਸ਼ਾਹ ਲਬਾਣੇ ਜੀ ਜਿਹੜਾ ਨਹੀਂ ਚਾਹੁੰਦੇ ਸੀ, ਪਰ ਗੁਰੂ ਸਾਹਿਬ ਦਾ ਕਹਿਣਾ ਮੰਨਿਆ, ਕਿਉਂਕਿ ਆਏ ਇਸ ਵਾਸਤੇ ਸੀ ਆਪਣੀ ਕਲਿਆਣ ਲਈ, ਤੇ ਕਲਿਆਣ ਕਿਹਦੇ ਵਿੱਚ ਹੈ? ਸਤਿਗੁਰ ਬਚਨ ਕਮਾਵਣੇ, ਇਹ ਸੱਚਾ ਵਿਚਾਰ। ਇਹ ਸੱਚਾ ਵਿਚਾਰ ਇਹ ਹੈ ਕਿ ਸਤਿਗੁਰੂ ਦੇ ਬਚਨ ਕਮਾਓ। ਗੁਰ ਕੈ ਬਚਨ ਸਦਾ ਅਬਿਨਾਸੀ, ਸਦਾ ਹੀ ਅਬਿਨਾਸੀ ਹੁੰਦੇ ਨੇ। ਵੇਖਣ ਵਿੱਚ ਲੱਗਦਾ ਕਿ ਮਹਾਰਾਜ ਤਾਂ ਛੋਟੀ ਜਿਹੀ ਗੱਲ ਕਹਿ ਰਹੇ ਨੇ, ਕਿ ਮਹਾਰਾਜ ਤੇ ਕਹਿ ਰਹੇ ਨੇ ਭਾਂਡੇ ਮਾਂਜੋ। ਮਹਾਰਾਜ ਨੇ ਕਹਿਤਾ, ਗੁਰੂ ਨਾਨਕ ਪਾਤਸ਼ਾਹ ਨੇ ਭਾਈ ਭਗੀਰਥ ਜੀ ਨੂੰ ਰੋਜ਼ ਦਾਤਨ ਲੈ ਕੇ ਆਉਣਾ ਹੈ। ਭਾਈ ਭਗੀਰਥ ਸੋਚਦੇ ਮੈਂ ਦਾਤਨ ਲੈ ਕੇ ਆਵਾਂ ਤੇ ਮੇਰੀ ਕਲਿਆਣ ਕਿਵੇਂ ਹੋਏਗੀ, ਸੋਚ ਸਕਦੇ ਨੇ ਨਾ, ਪਰ ਕਲਿਆਣ ਮੰਨਣ ਵਿੱਚ ਹੈ, ਜੋ ਗੁਰੂ ਸਾਹਿਬ ਨੇ ਕਹਿਤਾ ਉਹ ਬਚਨ ਮੰਨਣ ਵਿੱਚ ਹੈ। ਇਹ ਫਿਰ ਮਹਾਰਾਜ ਨੇ ਬਚਨ ਮੰਨੇ ਤੇ ਸਮਾਨ ਵਾਪਸ ਕਰਨ ਗਏ। ਉੱਥੇ ਕੀ ਹੋਇਆ ਫਿਰ? ਆਦਿ ਗੁਰੂ ਗ੍ਰੰਥ ਸਾਹਿਬ ਧੀਰ ਮੱਲੀਆਂ ਪਾਸ ਕਿਵੇਂ ਪਹੁੰਚੇ? ਫਿਰ ਮਹਾਰਾਜ ਨੂੰ ਵਿਸਾਖੀ ਦੇ ਜਾਣ ਦੀ ਮੱਖਣ ਸ਼ਾਹ ਲਬਾਣਾ ਜੀ ਜਿਹੜਾ ਨਾ ਉਹ ਉਹ ਮਿੰਨਤ ਕਰਦੇ ਨੇ ਕਿ ਮੈਂ ਦਰਬਾਰ ਸਾਹਿਬ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ, ਐਸੇ ਸਥਾਨਾਂ ਤੇ ਵਿਸਾਖੀ ਆ ਰਹੀ ਹੈ, ਉੱਥੇ ਜਾਣਾ ਹੈ। ਹੁਣ ਸਾਡੇ ਵੀ ਵਿਸਾਖੀ ਆ ਰਹੀ ਹੈ, ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਐਸਾ ਇਤਿਹਾਸ ਸ਼ੁਰੂ ਹੋ ਗਿਆ। ਅਸੀਂ ਸਾਰੇ ਮਿਲ ਕੇ ਮਹਾਰਾਜ ਦੇ ਦਰਸ਼ਨ ਕਰੀਏ, ਗੁਣਗਾਨ ਕਰੀਏ। ਅੱਜ ਸ਼ਬਦ ਦੀ ਵਿਚਾਰ ਨਹੀਂ ਹੋਈ, ਕੱਲ੍ਹ ਯਤਨ ਕਰਾਂਗੇ ਕਿ ਉਹ ਸ਼ਬਦ ਦੀ ਵਿਚਾਰ ਅਗਲੇ ਸ਼ਬਦ ਦੀ ਵਿਚਾਰ ਕਰੀਏ। ਜਿਹੜਾ ਅਸੀਂ ਕੱਲ੍ਹ ਕੀਤੀ ਸੀ ਨਾ ਵਿਚਾਰ ਸੰਗਤ ਜੀ, ਉਹ ਆਸਾ ਰਾਗ ਵਿੱਚ ਮਹਾਰਾਜ ਦਾ ਇੱਕੋ ਇੱਕ ਸ਼ਬਦ ਹੈ ਜਿਹਦੀ ਵਿਚਾਰ ਕੀਤੀ ਸੀ, ਜਿਹਦੇ ਵਿੱਚ ਮਹਾਰਾਜ ਨੇ ਉਪਦੇਸ਼ ਦਿੱਤਾ ਕਿ ਆਪਣੀ ਕਲਿਆਣ ਕਰਨੀ ਹੈ ਤੇ ਗੁਣ ਗਾਓ, ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾ। ਕਿਉਂ ਨਹੀਂ ਗੁਣ ਗਾਉਂਦੇ? ਗੁਣ ਗਾਣ ਨਾਲ ਹੀ ਕਲਿਆਣ ਹੋਏਗੀ। ਮਹਾਰਾਜ ਨੇ ਐਸਾ ਉਪਦੇਸ਼ ਦਿੱਤਾ। ਅਗਲਾ ਮਹਾਰਾਜ ਦਾ ਰਾਗ ਦੇਵ ਗੰਧਾਰੀ ਵਿੱਚ ਸ਼ਬਦ ਹੈ ਜਿਹਦੀ ਵਿਚਾਰ ਮਹਾਰਾਜ ਕਿਰਪਾ ਕਰਨ, ਆਪ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਕੱਲ ਕਰਾ ਲੈਣ। ਭੁੱਲਾਂ ਨਾ ਚਿਤਾਰਨੀਆਂ ਜੀ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲ ਤੇ ਨਿਸ਼ਾਨ ਰਹੇ, ਸੱਜ ਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।